ਸਹੀ ਹੈ।
ਆ ਇਹਦੀ ਪੱਟੀ ਕਿੱਥੇ ਗਈ ਆ? ਇਹਦਾ ਹੱਥ ਬੜਾ ਵਧੀਆ ਦਿਖਣ ਡਿਆ ਮੈਨੂੰ ਤੇ।
ਤਾਂ ਮੈਂ ਸੜੀ ਬਣੀ ਨਾ ਪੱਟੀ ਲਾਤੀ ਜਦੋਂ ਨਾਲ ਜਾਣਾ ਨਹੀਂ।
ਆ ਇਹਦੇ ਵਿੱਚ ਚਲਾਕੀਆਂ ਵੇਖ ਲੋ, ਇਹਦੇ ਹੱਥ ਨੂੰ ਸੱਟ ਲੱਗੀ।
ਆਹ ਵਾ ਮਾੜਾ ਜਿਹਾ ਉਦਾਂ ਤੇ ਕੁਛ ਵੀ ਨੀਗਾ ਤੇ ਤੂੰ ਇਹ ਕੰਮ ਨਾ ਕਰਿਆ ਕਰ ਏਦਾਂ ਦੇ।
ਚੰਗਾ ਕਰਿਆ ਨਾ ਕਰ।
ਆਹ ਵੇ ਹੱਥ ਦੇ ਬੜੇ ਜ਼ੋਰ ਨਾਲ ਮੈਂ ਆ ਗਿਆ, ਤੁਹਾਨੂੰ ਉਦਾਂ ਠੀਕ ਹੋ ਗਈ ਆ।
ਤੇਰਾ ਹੁਸਨ ਹੋ ਗਿਆ ਨਾ ਆਏ ਦਾ ਘਰ।
ਹੁਸਨ ਹੋ ਗਿਆ ਵਾ ਤੇ ਸਾਰੇ ਵੇਖ ਲੈ ਤੇ ਉਦਾਂ ਹੀ ਅਹ, ਦਿਹਾੜੀ ਕੱਢ ਹੋਣੀ ਸੀ ਵੀ ਚੱਲ ਡ- ਪੱਟੀ ਕਰਾਵਾਂ ਜਾ ਕੇ ਮੈਂ।
ਮੰਮੀ ਜੀ, ਪੱਟੀ ਪੁੱਟੀ ਦਾ ਤੇ ਬਹਾਨਾ ਹੀ ਆ ਸਾਰਾ।
ਹੂੰ।
ਮੈਂ ਉਦੋਂ ਨਵੀਂ ਨੂੰ ਜਿਹੜੀਆਂ ਗੱਲਾਂ ਕੀਤੀਆਂ ਨਾ ਅੰਦਰ ਉਹਨੇ, ਮੈਂ ਇੱਕ ਗੱਲ ਨਹੀਂ ਨਵੀਂ ਨੂੰ ਸਿਖਾ ਲਈ। ਮੈਂ ਸਿਰਫ ਇੰਨਾ ਕਿਹਾ ਸੀ ਕਿ ਪੁੱਤ, ਮੈਂ ਰੋਟੀ ਬਣਾਉਣੀ ਆ ਤੇ ਸਾਰੇ ਪਰਿਵਾਰ ਨੂੰ ਫੜਾ ਦੀ। ਕੈਮਰੇ ਚੈੱਕ ਕੀਤੇ ਮੈਂ ਤੇ ਜਿਹੜੀਆਂ ਗੱਲਾਂ ਨਹੀਂ ਵੀ ਕੀਤੀਆਂ, ਉਹ ਵੀ ਨਵੀਂ ਨੇ ਜਾ ਕੇ ਕੋਲੋਂ ਬਣਾ ਕੇ ਮੰਮੀ ਆਪਣੇ ਨੂੰ ਦੱਸੀਆਂ ਵੀ ਆਂਟੀ ਜਿਹੜੀ ਆ ਉਹ ਏਦਾਂ ਕਹਿਣ ਡਈ ਆ ਇਹ ਕਿ ਮੇਰੇ ਕੋਲ ਨੀ ਇਹਨੂੰ ਰੋਟੀ ਫੜਾਈ ਜਾਂਦੀ, ਮੰਮੀ ਤੇਰੀ ਤੇ ਪਖੰਡ ਵਾ।
ਹੂੰ। ਅੱਛਾ। ਹੂੰ।
ਮੁੰਡੇ ਨੂੰ ਵੀ ਝੂਠੀਆਂ ਹੀ ਸਿਖਾਲਤਾ ਸਿਖਾਲ ਸਿਖਾਲ ਕੇ ਉਦਾਂ ਦਾ ਕਰ ਲਿਆ ਨਾਲ। ਤੇ ਕੈਮਰੇ ਤੁਸੀਂ ਆਪ ਵੇਖ ਲਿਓ, ਉਹਦੇ ਵਿੱਚ ਗਿੱਧਾ ਮਾਰ ਕੇ ਡਈ ਕਹਿਣ ਵੀ ਚਾਰ ਦਿਨ ਬਹਾਨਾ ਹੀ ਸਹੀ, ਚਾਰ ਦਿਨ ਬਹਿ ਕੇ ਮੰਜੇ ਤੇ ਰੋਟੀ ਤੇ ਖਾਊਂਗੀ।
ਲਾਇਆ ਤਾਂ ਸਿੰਮਾ ਉਹਨੇ ਬਹਾਨਾ ਹੀ ਆ, ਪਰ ਹੁਣ ਅਸੀਂ ਕੀ ਕਰ ਸਕਦੇ ਆ?
ਆਹ ਕੁਝ ਕੀਤਾ ਜੇ।
ਉਹ ਤਾਂ ਹੁਣ ਹੱਥ ਅਸੀਂ ਇੱਥੇ ਵੇਖ ਲਿਆ ਵਾ, ਹੁਣ ਪੱਟੀ ਕਿੱਥੇ ਗਈ?
ਨਾ ਨਾ ਨਾ, ਸੱਟ ਨਹੀਂ ਉਹਦੇ ਲੱਗੀ, ਤੁਸੀਂ ਆਪ ਵੇਖ ਲਓ, ਕੈਮਰੇ ਚੈੱਕ ਕਰ ਲਓ।
ਉਹ ਤੇ ਬਹਾਨੇ ਲੱਭ ਕੇ ਤੇ ਮੰਜਾ ਲੱਭਦੀ ਉਹ ਵੀ ਮੈਂ ਲੰਮੀ ਪਵਾਂ ਹੱਲੇ ਦਾ।
ਭਾਜੀ, ਜਿਹੜੀ ਸੱਚੀ ਗੱਲ ਵਾ, ਤੁਸੀਂ ਵੀ ਤੁਹਾਨੂੰ ਵੀ ਪਤਾ ਵੀ ਕੈਮਰੇ ਲੱਗੇ ਆ, ਤੁਸੀਂ ਖੁਦ ਵੇਖ ਸਕਦੇ ਜੇ।
ਆਹ ਚਲੋ ਸੱਚੀ ਗੱਲ ਤੇ ਸੱਚੀ ਰਹਿਣੀ ਆ। ਹੂੰ।
ਇਹਨੇ ਸਾਡੇ ਨਾਲ ਚਲਾਕੀ ਬਹੁਤ ਵੱਡੀ ਖੇਡੀ ਆ। ਕਹਿੰਦੀ ਵੀ ਮੈਂ ਇਹ ਮੇਰੀ ਮਾਂ ਬਣ ਲੱਗੀ, ਮੈਂ ਇਹਦੀ ਮਾਂ ਬਣ ਕੇ ਵਿਖਾਉਂਦੀ ਆ। ਆਹ ਗੱਲ ਇਹਨੇ ਵੇਖੀ ਕਹੀ ਆ ਵਿੱਚ, ਤੁਸੀਂ ਖੁਦ ਚੈੱਕ ਕਰ ਲਓ। ਅਸੀਂ ਤੇ ਫਿਰ ਵੀ ਚੁੱਪ ਕੀਤੇ ਰਹੇ ਵੀ ਕੋਈ ਗੱਲ ਨਹੀਂ, ਕੰਮ ਹੀ ਆ, ਚਾਰ ਦਿਨ ਕਰ ਲਾਂਗੇ।
ਚਲੋ ਮੈਂ ਵੇਖ ਲੈਣਾ, ਕੋਈ ਗੱਲ ਨਹੀਂ।
ਆਹ ਕੰਮ ਦੀ ਕਿਹੜੀ ਗੱਲ ਆ?
ਇਹ ਮਤਲਬ ਕਿੰਨੇ ਦਿਨਾਂ ਦਾ ਹੀ ਕੰਮ ਚੱਲਣ ਡਿਆ ਤੁਹਾਡਾ ਲੱਗਦਾ ਮੈਨੂੰ ਗੱਲਾਂ ਬਾਤਾਂ ਤੋਂ ਸੁਣਨ ਤੋਂ।
ਕੰਮ ਦੀ ਕਿਹੜੀ ਗੱਲ ਆ? ਕੰਮ ਤੇ ਮੈਂ ਹੀ ਕਰਦੀ ਆ ਤੇ ਨਾਲ ਕਰਾਉਣੀ ਆ। ਉਹ ਤੇ ਚਲੋ ਹੁਣ ਉਹਨੇ ਬਹਾਨਾ ਲਾਇਆ ਤੇ ਬਹਿ ਰਹਿੰਦੀ ਮੰਜੇ ਤੇ।
ਹੂੰ। ਚਲੋ ਕੋਈ ਨਹੀਂ, ਪੁੱਛ ਲੈਨੇ ਆ, ਕਰ ਲੈਣਾ ਗੱਲ ਮੈਂ।
ਏਦਾਂ ਕੰਮ ਚੱਲਦੇ ਨਹੀਂ ਨਾ।
ਉਹ ਚੱਲਦੇ ਤੇ ਨਹੀਂ ਗੇ, ਚਲੋ ਇੱਕ ਦੂਜੇ ਨੂੰ ਐਵੇਂ ਸਥਾਨ ਪੁਣਾ ਜਿਹਾ ਦਿਖਾਉਣਾ ਉਹ ਚੰਗਾ ਨਹੀਂ ਲੱਗਦਾ ਬੰਦੇ ਨੂੰ।
ਕੰਮ ਤਾਂ ਇਹ
ਇਕੱਠਿਆਂ ਤੁਸੀਂ ਰਹਿਣਾ ਵਾ, ਵਧੀਆ ਤਰੀਕੇ ਨਾਲ ਰਿਹਾ ਕਰੋ। ਕਿੱਦਾਂ ਕਿੰਨਾ ਕੁ ਕੰਮ ਵਾ ਕਦੇ।
ਮੈਂ ਤੇ ਬਥੇਰਾ ਨੀ ਚਲੋ ਸਲਾਹ ਨਾਲ ਕੰਮ ਕਰਿਆ ਕਰੋ, ਪਰ ਨਹੀਂ ਉਹ ਰਲਦੀ ਨਹੀਂ ਗੀ ਸਾਡੇ ਨਾਲ।
ਹੂੰ।
ਮੰਮੀ ਬਸ ਨਹੀਂ ਕਰੋ ਹੁਣ।
ਹੁਣ ਸੁਣਾ ਤੂੰ ਕੋਈ ਕੰਮ ਤੇ ਧੰਦਾ ਚੰਗਾ ਚੱਲਦਾ ਵਾ ਨਾ?
ਚਾਹ ਦੇ ਥਾਂ ਵੀ ਢਿੱਡ ਹੋ ਗਈ।
ਕੰਮ ਧੰਦਾ ਬਹੁਤ ਵਧੀਆ ਚੱਲਦਾ।
ਪੀਓ ਚਾਹ।
ਪੀ ਲਓ ਤੁਸੀਂ, ਫੜੋ ਪੀਓ।
ਫੜੋ ਤੁਸੀਂ ਪੀ ਲਾਂਗੇ, ਅਸੀਂ ਪੀ ਲੈਨੇ ਆ।
ਕੰਮ ਧੰਦਾ ਤੇ ਚੱਲਦਾ ਹੀ ਆ, ਬਸ ਤੁਹਾਡਾ ਹੀ ਆ ਇੱਥੇ ਜਿਹੜਾ ਰੌਲਾ ਰੱਪਾ ਜਿਹਾ ਪੈਂਦਾ, ਬਾਕੀ ਤੇ ਕੋਈ ਗੱਲ ਨਹੀਂ।
ਉਹ ਰੌਲਾ ਰੱਪਾ ਜਾਣ ਕੇ ਪਾਉਂਦੀਆਂ ਵਾ, ਰੌਲਾ ਰੱਪਾ ਨਿੱਕੀਆਂ ਨਿੱਕੀਆਂ ਨੇ ਆ ਜਨਾਨੀਆਂ ਵਾਲੀਆਂ ਗੱਲਾਂ ਹੀ ਓ।
ਉਹ ਨਿੱਕ ਨਿੱਕੀਆਂ ਗੱਲਾਂ ਹੀ ਆ, ਸੂਟਾਂ ਦੀਆਂ ਗੱਲਾਂ, ਆਹ ਗੱਲਾਂ ਤੇ ਉਹ ਹੋ ਗਈਆਂ ਤੇ ਇਹ ਬੁੜੀਆਂ ਦਾ ਇਹੋ ਹੀ ਨਹੀਂ ਨਿਬੜਦਾ ਤੇ ਨਿਗਾਹ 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 ਐਵੇਂ ਹੀ ਸਾਰੀ ਦਿਹਾੜੀ ਜਦਬਾਜ਼ੀਆਂ ਜੀਆਂ।
ਇਹੋ ਤਾਂ ਕੰਮ ਵਾ ਵਿੱਚ ਘਰਾਂ ਦੇ।
ਬੰਦਾ ਨੇ ਸਵੇਰੇ ਸਵੇਰੇ ਥੋੜਾ ਬੜਾ ਕੰਮ ਕੀਤਾ ਹੋਵੇ ਆਲੇ ਦੁਆਲੇ ਖੇਤਾਂ ਦਾ, ਇੱਧਰ ਉੱਧਰ, ਤੇ ਧਾਰਾਂ ਧੂਰਾਂ ਬੁੜੀਆਂ ਕੱਢ ਦੇਣ ਤੇ ਕੰਮ ਨਿਬੜੇ ਹੁੰਦਾ ਘਰ ਦਾ ਕੇ।
ਉਹ ਤੇ ਹੈ ਹੀ ਆ, ਜੇ ਰਲ ਕੇ ਕਰਨ ਤੇ ਫਿਰ ਕੰਮ ਵੀ ਇੰਨਾ ਨੀਗਾ, ਕੰਮ ਤੇ ਕੁਛ ਨੀਗਾ, ਪਰ ਇਹਨਾਂ ਨੂੰ ਭਾਰੀ ਲੱਗਦਾ।
ਹੂੰ ਚਾਹ 'ਚ ਬੰਦਾ ਲੈਚੀ ਲੂਚੀ ਪਾ ਦਿੰਦਾ ਕਿ ਜਾਂ ਲੈਣੀਆਂ ਨਹੀਂ ਗੀਆਂ?
ਲੈ ਲੈ ਜੀਆਂ ਤੇ ਹੈਗੀਆਂ ਵਾ।
ਹੈਗਾ ਸਭ ਕੁਛ।
ਬਹੁਤ ਤੁਸੀਂ ਕੋਈ ਨਹੀਂ ਪੁੱਛਦਾ, ਮੈਂ ਕਰਦਾ ਗੱਲ ਉਹਨਾਂ, ਕੀ ਗੱਲ ਆ। ਆ ਲਾ ਕਵਰ ਜਾ ਮੋਟਰਸਾਈਕਲ ਤੋਂ, ਤੁਹਾਨੂੰ ਸਬਜ਼ੀ ਸੁਬਜੀ ਲਿਆਦਾ ਕੋਈ। ਪਖੰਡ ਥੋੜੇ ਘੱਟ ਕਰਿਆ ਕਰ।
ਕਿਉਂ ਪਖੰਡਾਂ ਨੂੰ ਕੀ ਮੈਂ ਕਰਤੇ ਵਿਖਾਲਤੇ ਆ?
ਉਹ ਜਦੋਂ ਤੇਰੇ ਸੱਟ ਲੱਗੀ ਨਹੀਂ, ਤੂੰ ਪੱਟੀ ਖੋਲ ਕੇ ਤੇ ਕੈਮਰੇ 'ਚ ਆਇਆ ਕਰਨ ਦੀ ਵੀ ਕੁਛ ਵੀ ਨਹੀਂ ਹੋਇਆ ਮੈਨੂੰ। ਉਹ 'ਚ ਸ਼ੁਕਰ ਕਰ ਤੂੰ ਬਚ ਗਈ ਆ ਵੀ ਉਹ 'ਚ ਆਵਾਜ਼ ਨਹੀਂ ਆਉਂਦੀ, ਕੱਲੀ ਫੋਟੋ ਹੀ ਆਉਂਦੀ ਆ। ਜੇ ਆਵਾਜ਼ ਆਉਂਦੀ ਹੁੰਦੀ ਤੇ ਤੂੰ ਦੱਸਣ ਡਈ ਮੁੰਡੇ ਨਾਲ ਪਤਾ ਨਹੀਂ ਕੀ ਗੱਲਾਂ ਅੰਦਰ ਕਰਨ ਡਈ।
ਹਾਏ ਹਾਏ, ਇਹ ਬੁੱਢੀਆਂ ਦਾ ਵੀ ਕੁਛ ਨਹੀਂ ਹਾਲ। ਤੁਹਾਡੇ ਪੁੱਠੇ ਸਿੱਧੇ ਕੰਨਾਂ ਦੇ ਵਿੱਚ ਬੀਨ ਵਜਾਈ ਜਾਂਦੀਆਂ ਵਜਾਈ ਜਾਂਦੀਆਂ ਵਾ। ਉਹ ਤੇ ਮੈਂ ਨਿਆਣਿਆਂ ਨਾਲ ਓਦਾਂ ਹੀ ਡਈ ਹੀ ਕਰਨਾ। ਐ ਕੀਤੇ ਸੱਟ ਮੇਰੇ ਬਹੁਤ ਗੁੱਟ ਜਿਹੜਾ ਲੱਥ ਹੀ ਗਿਆ ਸੀ ਨਾਲੋਂ ਵੀ ਮੈਂ ਐਵੇਂ ਨਹੀਂ ਕਰ ਸਕਦੀ।
ਆਹੋ, ਤੇ ਫਿਰ ਉਹਨਾਂ ਨੂੰ ਪਤਾ ਤੇ ਲੱਗ ਗਿਆ ਨਾ ਵੀ ਪਖੰਡ ਕਰਨ ਡਈ ਆ।
ਮੇਰੇ ਤੋਂ ਵੱਧ ਪਖੰਡ ਤੇ ਇਹ ਕਰਦੀਆਂ, ਮੇਰੇ ਤੋਂ ਵੱਧ ਲੁੱਤੀਆਂ ਤੁਹਾਨੂੰ ਇਹ ਲਾਉਂਦੀਆਂ। ਤੁਸੀਂ ਵਿਸ਼ਵਾਸ ਕਰਕੇ ਇਹਨਾਂ ਤੇ ਬਹਿ ਜਾਂਦੇ।
ਚੱਲ ਬੱਚੇ ਕਿੱਥੇ ਆ? ਉਹਨਾਂ ਨੂੰ ਤੇ ਮਿਲਣਾ।
ਬੱਚੇ ਕਮਰੇ 'ਚ ਵਾ, ਸੁੱਤੇ ਆ।
ਸੁੱਤੇ ਆ ਤੇ ਠਾਲ ਉਹਨਾਂ ਨੂੰ, ਪਤਾ ਨਹੀਂ ਉਹਨਾਂ ਨੂੰ ਡੈਡੀ ਆਇਆ ਉਹਨਾਂ ਦਾ।
ਉੱਠ ਜਾਂਦੇ ਆ, ਜਾਂ ਮੇਲਾ ਆਓ ਤੁਸੀਂ ਜਾ ਕੇ।
ਹੂੰ ਮਿਲਣਾ ਹੀ ਆ ਕਿ ਹੋਰ ਪਹਿਲਾ ਵੰਡ ਮੁੱਕਾ ਨੇ, ਦੂਜਾ ਫੇਰ ਲੈਣ ਤੁਰ ਪੈਂਦੇ ਆ। ਉਹ ਖਰਾਬ ਹੀ ਹੋਣਾ ਵਾ ਵੰਡ ਵੇ, ਅੱਧਾ ਬੁਰਾ ਪਿਆ ਵਾ ਜੀ।
ਇਹ ਗਲਤੀਆਂ ਨਹੀਂ ਨਾ ਨਜ਼ਰ ਆਉਂਦੀਆਂ, ਮੈਂ ਕੋਈ ਗੱਲ ਕਰਾਂ ਤੇ ਉਹ ਨਜ਼ਰ ਆਉਂਦਾ ਸਭ ਕੁਛ।
ਮੀਂਹ ਪੈਣ ਡਿਆ ਵਾ, ਮੀਂਹ ਚ ਓਦਾਂ ਸਲਾਬੇ ਜਾਣਾ ਜੇ ਇੰਨਾ ਬੁਰਾ ਪਿਆ ਵਾ ਇੰਨਾ ਅੱਧਾ। ਆ ਵੀ ਖਲ ਵੀ ਪਈ ਏ ਜੇ। ਲਿਆ ਲਿਆ ਛੁੱਟੀਆਂ ਦੇ ਪੈਸੇ ਚਾਰ ਆਈ- ਦੇਈ ਜਾਈਦੇ ਨਾ ਇਹਨਾਂ ਨੂੰ ਤੇ ਅੱਧੇ ਵਰਤੀ ਤੁਰੇ ਜਾਂਦੇ ਵੇ, ਇੱਕ ਦਾ ਢੇਰੀ ਲਾਈ ਆ। ਉਹ ਬੱਲੇ ਮਾਨਸਿਆ, ਕੀ ਹਾਲ ਆ?
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ।
ਇਹ ਸੁੱਤਾ ਗੱਭਰੂ। ਓ ਨਾਪ੍ਰੀਤ, ਉੱਠਦਾ ਮੇਰਾ ਪੁੱਤ, ਨੀਂਦ ਆ ਗਈ ਸੀ?
ਬੱਤੀ ਬੰਦ ਹੋਈ ਸੀ ਤੇ ਮੈਂ ਕਿਹਾ ਚੱਲ ਝਾਲੀ ਮਾਰ ਦਿੰਨੀ, ਸੁੱਤਾ ਵਾ।
ਹਾਂ, ਅੱਛਾ ਅੱਛਾ, ਚੱਲ ਸੌਂ ਜਾ, ਪੈ ਜਾ ਲੰਮਾ। ਮੈਨੂੰ ਤੇ ਹੋ ਗਏ ਵੀਹ ਕੁ ਮਿੰਟ ਆਏ ਨੂੰ, ਚਾਹ ਚੂਹ ਪੀ ਕੇ ਹਟੇ ਆ। ਹੋਰ ਕਿੱਦਾਂ ਚੱਲਦੀ ਪੜ੍ਹਾਈ ਤੁਹਾਡੀ?
ਪੜ੍ਹਾਈ ਵਧੀਆ ਪਾਪਾ।
ਹੂੰ ਜਾਂਦੇ ਨੇ ਟਿਊਸ਼ਨ ਤੇ ਵੀ?
ਹਾਂਜੀ। ਹਾਂਜੀ, ਜਾਂਦੇ ਹਾਂ, ਅੱਜ ਤੇ ਛੁੱਟੀ ਸੀ।
ਅੱਛਾ, ਚਲੋ ਕੋਈ ਨਹੀਂ।
ਅੱਜ ਤਾਂ ਨਹੀਂ ਗਏ। ਹਾਂਜੀ।
ਤੇ ਤੇਰਾ ਵੀ ਨਾਪ੍ਰੀਤ
ਹਾਂਜੀ, ਵਧੀਆ ਪਾਪਾ।
ਤੇ ਪਤਾ ਝੂਠ ਝਾਠ ਕਿੱਦਾਂ ਚੱਲਦਾ?
ਕਿਹੜਾ ਪਾਪਾ ਝੂਠ?
ਉਹ ਮੰਮੀ ਆਪਣੀ ਨਾਲ ਡਿਆ ਤੂੰ ਗੱਲਾਂ ਕਰਨ ਅੰਦਰ ਕੈਮਰੇ 'ਚ। ਤੈਨੂੰ ਮੈਂ ਕਿਹਾ ਵਾ ਵੀ ਇੱਕ ਝੂਠ ਤੇ ਸੌ ਸਿਆਪਾ ਵਾ, ਸੱਚ ਬੋਲਣਾ ਵਾ ਹਮੇਸ਼ਾ ਜ਼ਿੰਦਗੀ 'ਚ।
ਪਾਪਾ, ਉਹ ਮੰਮਾ ਨੇ ਮੈਨੂੰ ਕਿਹਾ ਵੀ ਹਰ ਇੱਕ ਗੱਲ ਮੈਨੂੰ ਦੱਸਣੀ ਆ, ਤੇ ਮੈਂ ਉਹ ਗੱਲ ਹੀ ਕਰਦਾ, ਮੈਂ ਝੂਠ ਥੋੜੀ ਬੋਲਦਾ।
ਉਹ ਦੱਸਣੀ ਤੇ ਹੈਗੀ ਆ, ਉਹ ਉਹਨੇ ਪੱਜ ਲਾਇਆ ਸੀ ਆਪਣਾ ਕੰਮ ਤੋਂ ਬਚਣ ਦਾ ਕਰਕੇ, ਕੰਮ ਤੋਂ ਵੀ ਮੈਂ ਬਾਜਾ ਦੋ ਚਾਰ ਦਿਨ ਨਿਕਲ ਜਾਣਗੇ। ਇਹ ਬੁੜੀਆਂ ਦੀ ਗੱਲਾਂ 'ਚ ਤੂੰ ਨਾ ਆਇਆ ਕਰ। ਚਲੋ ਪੁੱਤ, ਆਪਣਾ ਪੜ੍ਹਾਈ ਤੇ ਜ਼ੋਰ ਦੋ ਦੋਵੇਂ ਜਣੇ ਹੈਂ।
ਹਾਂਜੀ ਪਾਪਾ।
ਤੇ ਮੈਂ ਨਹਾ ਲਾਂ, ਫਰੈਸ਼ ਫਰੂਸ਼ ਹੋ ਲਈਏ।
ਹਾਂਜੀ ਨਾਲ। ਠੀਕ।
ਨਵੀ, ਤੂੰ ਚਾਚੀ ਕੋ ਕਿਹੜਾ ਝੂਠ ਬੋਲਤਾ?
ਹੂੰ। ਮੈਂ ਕਿਹੜਾ ਝੂਠ ਬੋਲਿਆ?
ਤੂੰ ਮੇਰੀ ਮੰਮੀ ਬਾਰੇ ਕੁਝ ਝੂਠ ਬੋਲਿਆ ਇੱਥੇ, ਛੋਟੇ ਪਾਪਾ ਕਹਿ ਕੇ ਗਏ ਹੁਣੇ ਹੀ।
ਯਾਰ ਇੱਧਰ ਵੇਖ, ਮੰਮੀ ਮੈਨੂੰ ਕਿਹਾ ਵਾ, ਮੰਮੀ ਨੇ ਵੀ ਸਾਰੀਆਂ ਗੱਲਾਂ ਮੈਨੂੰ ਦੱਸਣੀਆਂ ਜੋ ਵੀ ਘਰ ਚ ਹੁੰਦੀਆਂ, ਜਿਹਨੇ ਤੈਨੂੰ ਕਿਹਾ ਕੁਝ, ਤੇ ਹੁਣ ਮੈਂ ਸਾਰੀਆਂ ਗੱਲਾਂ ਦੱਸਣੀਆਂ ਆ, ਮੰਮੀ ਨੇ ਕਿਹਾ ਵਾ।
ਹੂੰ। ਗੱਲ ਕੀ ਹੋਈ ਸੀ ਓਦਾਂ?
ਗੱਲ ਕੀ ਹੋਣੀ ਆ, ਜੋ ਆਂਟੀ ਨੇ ਕਿਹਾ ਮੈਨੂੰ ਉਹ ਮੈਂ ਮੰਮਾ ਨੂੰ ਦੱਸਤਾ।
ਹੂੰ। ਚੱਲ ਤੂੰ ਮੇਰਾ ਛੋਟਾ ਭਰਾ ਵਾ, ਮੈਨੂੰ ਸਮਝਾਉਣ ਦਾ ਫਰਜ਼ ਵਾ ਤੇ ਤੂੰ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਏਦਾਂ ਫਿਰ ਘਰ ਦੇ ਵਿੱਚ ਲੜਾਈ ਪੈਂਦੀ ਆ।
ਤੂੰ ਰਹਿਣ ਦੇ, ਮੈਨੂੰ ਨਾ ਇੰਨਾ ਸਮਝਾ, ਮੈਨੂੰ ਮੇਰੀ ਮੰਮੀ ਸਮਝਾਉਣ ਵਾਲੀ ਹੈਗੀ ਆ।
ਕੋਈ ਨੀ, ਭੈਣ ਦਾ ਫਰਜ਼ ਹੁੰਦਾ, ਤੂੰ ਭਾਵੇਂ ਗੁੱਸਾ ਕਰ ਭਾਵੇਂ ਜੋ ਮਰਜ਼ੀ ਕਰ, ਮੇਰਾ ਫਰਜ਼ ਵਾ ਤੈਨੂੰ ਸਮਝਾਉਣਾ। ਬਾਕੀ ਤੂੰ
ਚੱਲ ਠੀਕ ਆ ਠੀਕ ਆ, ਸੁੱਤੇ ਉੱਠਦੇ ਨੂੰ ਡੈ ਪਈ ਆ ਮੈਨੂੰ।
ਕੋਈ ਨੀ, ਜਾ ਕੇ ਪਾਣੀ ਪੂਣੀ ਪੀ ਹੁਣ।
ਚੱਲਾਂ ਮੈਂ।
ਜਾ।
ਮੰਮੀ ਆ ਲੈ ਕੇ ਆ ਸਿੱਕੂ ਜਿਹਾ, ਮਿਰਚਾਂ ਤੇ ਵਾਵਾ ਹੋ ਗਈਆਂ ਵਾ।
ਆਹ ਮਿਰਚਾਂ ਤਾਂ ਹੋਈਆਂ ਹੋਈਆਂ ਵਾ।
ਆਹੋ,
ਤੋੜਦਾ ਹੁੰਦਾ ਵਾ, ਇਹਨਾਂ ਤੇ ਕਦੀ ਕੰਮ ਨੀ ਕੀਤਾ, ਤੋੜ ਲਈਏ ਤੇ ਨਾ।
ਕੰਮ ਇਹਨਾਂ ਬੁੜੀਆਂ ਨੇ ਕੀ ਕਰਨਾ ਵਾ, ਇਹਨਾਂ ਕੋ ਗੱਲਾਂ ਹੀ ਆ ਬਸ, ਸੁਣ ਲਓ ਇਹਨਾਂ ਕੋ ਗੱਲਾਂ।
ਗੱਲਾਂ ਤਾਂ ਬੜੀਆਂ ਸੁਣਾਉਂਦੀਆਂ ਵਾ।
ਇਹ ਮਿਰਚਾਂ ਕੱਢੀਆਂ ਟੌਪ ਦੀਆਂ ਮਿਰਚਾਂ ਵਾ।
ਟੋਪਦੀਆਂ ਕੇ ਖਾ ਕੇ ਵੇਖ, ਕੌੜੀ ਬੜੀ ਆ।
ਡੈਡੀ ਤੇਰਾ ਹੀ ਤੋੜ ਕੇ ਖੜਦਾ ਹੁੰਦਾ ਜਦੋਂ ਖੜੇ। ਇਹਨਾਂ ਤੇ ਕਦੀ ਆਖਿਆ ਨੀ ਵੀ ਅਸੀਂ ਤੋੜ ਲਿਆਈਏ।
ਇਹਨਾਂ ਨੂੰ ਬੈਠੀਆਂ ਬਿਠਾਈਆਂ ਨੂੰ ਚੀਜ਼ ਮਿਲਦੀ ਆ, ਹੋਰ ਇਹਨਾਂ ਨੂੰ ਇਹਨਾਂ ਕੀ ਕਰਨਾ ਵਾ।
ਲੋਕੀ ਭਾਵੇਂ ਲੈ ਜਾਣ ਤੋੜ ਕੇ।
ਹੂੰ। ਮਿਰਚਾਂ ਤੁਹਾਡੀਆਂ ਹਫ਼ਤੇ ਜੋਗੀਆਂ ਹੋ ਜਾਣੀਆਂ ਵਾ।
ਚੱਲ ਚੰਗਾ ਹੀ ਆ, ਘਰ ਦੀਆਂ ਮਿਰਚਾਂ ਨਾਲ ਦੀ ਰੀਸ ਨੀ।
ਹੂੰ।
ਉਹ ਤੇ ਐਂ ਭਾਈ ਜਿਹੜੀਆਂ ਵੇਚਦੇ ਉਹ ਤੇ ਕਿਸੇ ਕੰਮ।
ਆਹੋ ਮਾਤਾ, ਮਿਰਚ ਤੇ ਵਾਵਾ ਹੀ ਲੱਗੀ ਆ ਤੇ ਮੁੱਕਣ ਨਹੀਂ ਡਈ ਇਹਦੇ ਨਾਲੋਂ, ਕਿੰਨੀਆਂ ਕੁ ਤੋੜੀਏ?
ਤੋੜ ਲਓ ਸਾਰੀਆਂ ਹੀ ਕਿ ਪੱਕ ਹੀ ਜਾਣੀਆਂ ਵਾ।
ਥੋੜੀਆਂ ਬਾਲੀਆਂ ਪਕਾ ਵੀ ਲਿਓਗੇ।
ਆਹੋ, ਅੱਗੇ ਵੀ ਪਕਾਈਆਂ ਸੀ ਦੋ ਮੋਟੀਆਂ ਮੋਟੀਆਂ ਤੋੜ ਲੈਨੇ ਆ।
ਆ ਮੋਟੀਆਂ ਮੋਟੀਆਂ ਤੋੜ ਲੋ।
ਆਹੋ।
KULWINDER SINGH, ਮੈਂ ਫਿਰ ਖਾਲ ਖੁਲ ਚੁੱਕ ਲਿਆਵਾਂ।
ਉਹ ਚੱਲੇ ਘਮਾਣਾ ਨੂੰ ਹੁਣ।
ਆਹੋ, ਤੇ ਤੂੰ ਕਹੀ ਲੈ ਕੇ ਤੇ ਵੱਟਾ ਵੁੱਟਾ ਵੇਖ ਆ ਇੱਕ ਵਾਰ, ਮੀਂਹ ਮਾ ਪਿਆ ਵਾ ਤੇ ਪਾਣੀ ਪੂਣੀ ਨਿਕਲਦਾ ਨਾ ਹੋਏ ਕਿਸੇ ਪੈਲੀ ਦਾ।
ਚੱਲ ਲੈ ਆ, ਅੱਗੇ ਮੈਂ ਤੈਨੂੰ ਕੱਲ ਵੀ ਡੱਕਿਆ, ਜਾ ਤੂੰ ਲੈ ਆ, ਹੁਣ ਹਟਿਆ ਵਾ ਮੀਂਹ।
ਆਹੋ, ਮੈਂ ਜਾਨਾ ਵਾ ਤੇ ਲਿਆਉਣਾ।
ਤੇ ਪੁੱਤ ਕਹੀ ਲਿਆ ਫੜ ਕੇ, ਮੈਂ ਵੇਖ ਆਵਾਂ ਪਾਣੀ।
ਆਹੋ, ਵੇਖ ਆ ਹੈਂ।
ਜਲਦੀ ਲੈ ਕੇ ਆ।
ਡਿੱਗਣਾ ਪਈ, ਧਿਆਨ ਨਾਲ।
ਨਹੀਂ ਦੇਖਦੀ ਤੇ ਐਂ ਦੀ ਰੋਏ ਜਾਈ ਤੂੰ ਵੀ, ਵੱਟਾਂ ਤੇ ਤਿਲਕਣ ਬੜੀ ਆ।
ਕੋਈ ਨਹੀਂ, ਮੈਂ ਜਾਵਣਾ ਵਾ।
ਚੱਲ ਆ ਫਿਰ, ਦੇ ਨਾਲੇ ਮੈਨੂੰ ਪੈਸੇ।
ਚਲੋ।
ਮੈਂ ਲਿਆਵਾਂ ਚੁੱਕ।
ਚਲੋ ਮੈਂ ਆ ਗਿਆ ਵੇਖ ਕੇ ਫੇ।
ਚੱਲ ਵੇਖ ਆ, ਵੇਖ ਆ, ਮੈਂ ਜਾਨਾ।
ਵੇਖਿਆ ਪਾਣੀ।
ਮੈਂ ਕੰਮ ਡੈਪੀ ਕਰਨਾ ਹੈ
ਆਹੋ, ਘਾਹ ਬੜਾ ਹੋਇਆ ਸੀਗਾ।
ਤੇ ਗੁੱਟ ਹੋ ਗਿਆ ਠੀਕ ਨਾਲੇ।
ਗੁੱਟ ਤੇ ਮੇਰਾ ਓਦਾਂ ਹੀ ਆ।
ਹੂੰ।
ਠੀਕ ਠਾਕ ਕਾਹਦਾ ਵਾ, ਹੁਣ ਜੇ ਨਾ ਕੰਮ ਕਰਾਂ ਫੇਰ ਵੀ ਨਹੀਂ ਸਰਦਾ।
ਹੂੰ ਹੂੰ।
ਕਰਨਾ ਤਾਂ ਪੈਣਾ ਹੀ ਆ ਕੰਮ।
ਚਲੋ ਘਾਹ ਘੂ ਪੁੱਟਿਆ ਹੋਵੇ ਵਿਹੜੇ 'ਚ, ਉਹਦੇ ਸਾਫਲ ਵਧੀਆ ਲੱਗਦਾ ਵਾ।
ਹਾਂਜੀ।
ਹੂੰ।
ਵੇਖ ਆਏ ਪਾਣੀ ਤੁਸੀਂ?
ਪਾਣੀ ਤੇ ਰੱਬ ਨੇ ਧੰਨ ਧੰਨ ਕਰਾਤੀ ਆ। ਪਾਣੀ ਤੇ ਦੋ ਦਿਨ ਹੁਣ ਬੱਤੀ ਨਾ ਵੀ ਆਵੇ ਤੇ ਤਾਂ ਵੀ ਕੋਈ ਗੱਲ ਨਹੀਂ ਝੋਨਿਆਂ ਨੂੰ।
ਹੂੰ। ਅੱਛਾ।
ਬਹੁਤ ਪਾਣੀ ਹੋ ਗਿਆ ਵਾ।
ਚਲ ਵਧੀਆ ਵਾ।
ਹੂੰ। ਆ ਮੈਂ ਪੈਰ ਪੂਰ ਧੋ ਲਾਂ ਮਾੜੇ ਜੇ। ਕਹੀ ਇੱਥੇ ਰੱਖ ਦਾਂਗੇ, ਅੰਦਰ ਰੱਖਣੀ ਆ?
ਕਹੀ ਇੱਥੇ ਕਮਰੇ 'ਚ ਰੱਖ ਲਓ ਰੱਖਣੀ।
ਘਰਾਂ ਵਾਲੀ ਆਈ ਨੀ ਬੱਤੀ ਅਜੇ?
ਨਹੀਂ, ਹਾਲੇ ਤੇ ਬੰਦ ਹੀ ਆ।
ਹੂੰ, ਆ ਜਾਂਦੀ ਕੋਈ ਨਹੀਂ, ਹੁਣ ਬੱਦਲ ਹੋ ਗਿਆ, ਚਾਹ ਆਈ ਜਾਣੀ ਆ ਕੇ। ਓ ਬੱਲੇ ਬੱਲੇ ਬੱਲੇ।